ਕਰਮੀ ਜੀ, ਅੱਜ ਜਿੱਤਵਾਲ ਖੁਰਦ ਪਹੁੰਚੇ ਹੋ ਖੇਡਾਂ ਦੇ ਉੱਤੇ। ਸਭ ਤੋਂ ਪਹਿਲਾਂ ਇਹ ਦੱਸੋ ਵੀ ਪੰਜਾਬ ਦੀ ਨੌਜਵਾਨੀ ਜਿਹੜਾ ਦੁਬਾਰਾ ਤੋਂ ਮੋੜਾ ਪਾਉਣ ਲੱਗ ਗਈ ਗਰਾਊਂਡਾਂ ਦੇ ਵੱਲ, ਕੀ ਕੁਝ ਕਹਿਣਾ ਚਾਹੋਗੇ ਜੀ?
ਹਾਂਜੀ, ਹੁਣ ਬਹੁਤ ਵਧੀਆ ਉਪਰਾਲਾ ਕਰ ਰਹੇ ਨੇ ਨਾ ਵੀਰ, ਤੇ ਇੱਥੇ ਆਪਣਾ ਬਾਵਾ ਮਤੋਈ ਦਾ ਕੈਂਪ ਲਾਇਆ ਹੋਇਆ ਤੇ ਬੱਚੇ ਬਹੁਤ ਵਧੀਆ ਤਿਆਰ ਕਰ ਰਿਹਾ। ਤੇ ਅਲੱਗ-ਅਲੱਗ ਪਿੰਡਾਂ 'ਚ, ਜਿਵੇਂ ਮੀਮਸੇ ਵਾਲਾ ਸਰਪੰਚ ਖੜਾ, ਇਹਦੇ ਪਿੰਡ ਕੈਂਪ ਲੱਗਿਆ, ਬਰੜਵਾਲ ਲੱਗਿਆ ਤੇ ਗੁਰਮੀਤ ਮੰਡੀਆਂ ਤੇ ਇੱਧਰ ਸੈਂਟੀ ਕਾਤਰੋਂ, ਤੇ ਲਗਭਗ ਕਾਫੀ ਕੈਂਪ ਲੱਗ ਗਏ ਹੁਣ ਤੇ ਨਵੇਂ ਬੱਚਿਆਂ ਲਈ ਮੌਕਾ ਹੁਣ। ਪਹਿਲਾਂ ਇਹ ਬਿਲਕੁਲ ਬੰਦ ਹੋ ਚੁੱਕੇ ਸੀ ਕੈਂਪ ਤੇ ਦੁਬਾਰਾ ਤੋਂ ਸਟਾਰਟ ਹੋਏ ਨੇ।
ਤੁਸੀਂ ਵੀ ਕਹਿੰਦੇ ਖੇਡ ਮੈਦਾਨਾਂ ਦੇ ਵਿੱਚ ਆਪਣਾ ਲੋਹਾ ਮਨਵਾਇਆ ਹੋਇਆ ਕਈ ਵਾਰੀ, ਤੇ ਉਸ ਟਾਈਮ ਸੋਸ਼ਲ ਮੀਡੀਆ ਨਹੀਂ ਸੀ, ਤੇ ਉਸ ਟਾਈਮ ਦੀ ਕਬੱਡੀ ਤੇ ਹੁਣ ਦੀ ਕਬੱਡੀ ਦੇ ਵਿੱਚ ਕਿੰਨਾ ਕੁ ਅੰਤਰ ਦੇਖਦੇ ਹੋ ਤੇ ਦਰਸ਼ਕਾਂ ਦੇ ਵਿੱਚ ਕਿਵੇਂ ਲੱਗਦਾ ਤੁਹਾਨੂੰ ਵੀ ਥੋੜਾ ਮੋਟਾ ਫਰਕ ਆਇਆ ਇਸ ਚੀਜ਼ ਦੇ ਵਿੱਚ?
ਹਾਂ, ਦਰਸ਼ਕਾਂ ਦਾ ਬਹੁਤ ਫਰਕ ਆਇਆ ਤੇ ਪਹਿਲਾਂ ਦਰਸ਼ਕ ਕਾਫੀ ਮੈਚ ਦੇਖਣ ਆਉਂਦੇ ਸੀ, ਇਕੱਠ ਜ਼ਿਆਦਾ ਹੁੰਦੇ ਸੀ ਤੇ ਹੁਣ ਕਾਫੀ ਟਾਈਮ ਤੋਂ ਘਟ ਚੁੱਕਿਆ ਇਕੱਠ ਤੇ ਹੁਣ ਦੁਬਾਰਾ ਫੇਰ ਗਰਾਊਂਡ ਭਰਨ ਲੱਗੇ ਨੇ। ਇਸ ਸਾਲ ਬੱਚਿਆਂ 'ਚ ਲਗਨ ਹੋਈ ਤੇ ਮਾਂ-ਬਾਪ ਵੀ ਲੈ ਕੇ ਆਉਂਦੇ ਨੇ ਬੱਚਿਆਂ ਨੂੰ ਵੀ ਸਾਡਾ ਬੱਚਾ ਖੇਡੇ, ਤੇ ਲਗਭਗ ਅੱਗੇ ਇਦੂੰ ਵਧਣੀ ਆ, ਚਿਣਗ ਲੱਗ ਗਈ ਹੁਣ ਬੱਚਿਆਂ ਵਾਸਤੇ ਤੇ ਚਲੋ ਅੱਗੇ ਪ੍ਰਮਾਤਮਾ ਚੰਗੀ ਕਰੇ।
ਤੇ ਬੱਚਿਆਂ ਨੂੰ ਛੋਟੀ ਉਮਰ ਤੋਂ ਹੀ ਇਸ ਖੇਡ ਗਰਾਊਂਡਾਂ ਦੇ ਨਾਲ ਜੋੜਿਆ ਜਾ ਰਿਹਾ। ਅਸੀਂ ਦੇਖਿਆ ਕਿ ਇੱਥੇ ਤਕਰੀਬਨ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਬਾਵਾ ਮਤੋਈ ਜੀ ਨੇ ਛੋਟੇ ਬੱਚਿਆਂ ਨੂੰ ਫ੍ਰੀ ਆਫ ਕਾਸਟ ਟ੍ਰੇਨਿੰਗ ਦੇ ਰਹੇ ਨੇ। ਹਾਲਾਂਕਿ NRI ਭਰਾ ਉਹਨਾਂ ਦੀ ਖੁਰਾਕ ਦਾ ਵੀ ਪ੍ਰਬੰਧ ਕਰ ਰਹੇ ਨੇ। ਕੀ ਕੁਝ ਕਹੋਗੇ ਜੀ ਇਸ ਤੇ?
ਤੇ ਉਹ ਬਹੁਤ ਵਧੀਆ ਉਪਰਾਲਾ, ਬਾਵਾ ਭਰਾ ਆਪਣਾ ਸਾਡੇ ਨਾਲ ਵੀ ਖੇਡਿਆ ਤੇ ਬਹੁਤ ਵਧੀਆ ਇਨਸਾਨ ਆ ਤੇ ਉਹਨੇ ਬੱਚੇ ਵੀ ਇਦਾਂ ਤਿਆਰ ਕਰੂਗਾ ਵੀ ਮਤਲਬ ਆਪ ਤੋਂ ਬਿਹਤਰ ਹੀ ਕਰੂਗਾ ਤੇ ਬਹੁਤ ਮਿਹਨਤ ਕਰ ਰਿਹਾ ਇਸ ਤੇ ਕੰਮ ਤੇ।
ਅੱਛਾ, ਕਬੱਡੀ ਖੇਡਣ ਤੋਂ ਬਾਅਦ ਕਈ ਲੋਕ ਇਹ ਕਹਿੰਦੇ ਨੇ ਕਿ ਸਕੋਪ ਨਹੀਂ। ਤੁਸੀਂ ਸ਼ਾਇਦ ਗਵਰਨਮੈਂਟ ਜੌਬ ਕਰ ਰਹੇ ਹੋ ਜੀ?
ਹਾਂਜੀ, ਹਾਂਜੀ।
ਤੇ ਕਿਵੇਂ ਲੱਗਦਾ ਵੀ ਬੱਚਿਆਂ ਨੂੰ ਆਉਣਾ ਚਾਹੀਦਾ ਇਸ ਫੀਲਡ ਦੇ ਵੱਲ?
ਬੱਚਿਆਂ ਨੂੰ ਜ਼ਰੂਰ ਆਉਣਾ ਚਾਹੀਦਾ ਤੇ ਆਪਣੀਆਂ ਖੇਡਾਂ ਨੇ ਹਨਾ, ਪੇਂਡੂ ਖੇਡਾਂ ਨੇ ਹਨਾ, ਤੇ ਇਸ ਨਾਲ ਵੱਧ ਤੋਂ ਵੱਧ ਜੋੜੋ ਬੱਚਿਆਂ ਨੂੰ ਤੇ ਵੱਧ ਤੋਂ ਵੱਧ ਸਹਿਯੋਗ ਦਿਓ।
Kala ਜੀ, ਸਭ ਤੋਂ ਪਹਿਲਾਂ ਤਾਂ ਤੁਹਾਡਾ ਬਹੁਤ-ਬਹੁਤ ਸਵਾਗਤ ਕਰਦੇ ਹਾਂ ਜੀ। Kala ਜੀ, ਇੱਕ ਮੁਹਿੰਮ ਸ਼ੁਰੂ ਕੀਤੀ ਹੈ, ਇੱਕ ਲੀਗ ਸ਼ੁਰੂ ਕੀਤੀ ਹੈ ਤੁਸੀਂ।
ਹਾਂਜੀ, ਹਾਂਜੀ।
ਤੇ ਉਹਦੇ ਬਾਰੇ ਕੀ ਕੁਝ ਕਹਿਣਾ ਚਾਹੋਗੇ ਜੋ ਬੱਚਿਆਂ ਨੂੰ ਨਾਲ ਜੋੜ ਰਹੇ ਹੋ ਤੁਸੀਂ?
ਬੱਚਿਆਂ ਨੂੰ ਖੇਡਾਂ ਨਾਲ ਜੋੜਨ ਦਾ ਅਸੀਂ ਉਪਰਾਲਾ ਕੀਤਾ ਤੇ ਵੀ ਅੰਡਰ 21 ਦੀਆਂ ਟੀਮਾਂ ਬਣਾਈਆਂ ਨੇ। ਸਾਡੇ ਏਰੀਏ ਦੇ ਤਕਰੀਬਨ ਸਾਰੇ ਜਿੰਨੇ ਪੁਰਾਣੇ ਪਲੇਅਰ ਤੇ ਸਾਰਿਆਂ ਨੇ ਇਕੱਠੇ ਹੋ ਕੇ ਇੱਕ ਵਧੀਆ ਪਲੇਟਫਾਰਮ ਦਿੱਤਾ ਬੱਚਿਆਂ ਨੂੰ। ਤੇ ਸਾਰੇ ਪਿੰਡਾਂ 'ਚ ਤਕਰੀਬਨ ਸਾਡੇ ਨੇੜੇ ਤੇੜੇ ਸਾਰੇ ਕੈਂਪ ਲੱਗੇ ਨੇ।
ਅੱਛਾ, ਕਿਹੜੇ ਕਿਹੜੇ ਜ਼ਿਲ੍ਹਿਆਂ ਦੇ ਬੱਚੇ ਨਾਲ ਜੋੜੇ ਨੇ ਤੁਸੀਂ?
ਮਲੇਰਕੋਟਲਾ ਤੇ ਸੰਗਰੂਰ ਜੀ।
ਠੀਕ ਹੈ।
ਹਾਂ, ਇਹ ਦੋ ਜ਼ਿਲ੍ਹਿਆਂ ਦੇ ਖੇਡ ਸਕਦੇ ਨੇ।
ਆਉਣ ਵਾਲੇ ਸਮੇਂ ਦੇ ਵਿੱਚ ਇਹ ਜਿਹੜੇ ਜ਼ਿਲ੍ਹਿਆਂ ਦੀ ਗਿਣਤੀ ਵੱਧ ਸਕਦੀ ਹੈ?
ਵੱਧ ਸਕਦੀ ਹੈ ਜੀ। ਸਾਨੂੰ ਇਹ ਹੈ ਵੀ ਵਧੀਆ ਤਰੀਕੇ ਨਾਲ ਇਹਨੂੰ ਵਧੀਆ ਲੈਵਲ ਤੇ ਲਿਜਾਇਆ ਜਾ ਸਕੇ ਤੇ ਨਵੇਂ ਪਲੇਅਰਾਂ ਨੂੰ ਮੌਕਾ ਮਿਲੇ।
ਤੇ ਨਵੇਂ ਪਲੇਅਰ ਆ ਰਹੇ ਨੇ, ਗਰਾਊਂਡਾਂ ਦੇ ਨਾਲ ਜੁੜ ਰਹੇ ਨੇ, ਉਹਨਾਂ ਨੂੰ ਕੋਈ ਸੰਦੇਸ਼ ਦੇਣਾ ਚਾਹੋਗੇ ਜੀ?
ਉਹਨਾਂ ਨੂੰ ਸੰਦੇਸ਼ ਤਾਂ ਇਹੀ ਹੈ ਬਈ ਵੀ ਨਸ਼ਿਆਂ ਤੋਂ ਬਚੋ ਹਨਾ, ਆਪਦੀ ਘਰ ਦੀ ਖੁਰਾਕ ਖਾ ਕੇ ਮਿਹਨਤ ਕਰੋ। ਤੇ ਸਾਡਾ ਤਾਂ ਇਹੀ ਸੰਦੇਸ਼ ਹੈ ਵੀ ਆਪਦਾ ਵਧੀਆ ਤਰੀਕੇ ਨਾਲ ਗੇਮ ਕਰਨ ਤੇ ਮਿਹਨਤ ਕਰਨ, ਵਧੀਆ ਚੰਗੇ ਕੋਚਾਂ ਕੋਲੇ ਪ੍ਰੈਕਟਿਸ ਕਰਨ।
ਇੱਕ ਆਵਾਜ਼ ਆਉਂਦੀ ਹੈ, ਲੋਕ ਕਈ ਵਿਰੋਧ ਵੀ ਕਰਦੇ ਨੇ ਕਿ ਕਬੱਡੀ ਪਲੇਅਰ ਨੇ ਜਿਹੜਾ ਨਸ਼ੇ ਦਾ ਸੇਵਨ ਕਰਦੇ ਨੇ, ਤੇ ਉਹਨਾਂ ਲੋਕਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ ਜੀ?
ਨਹੀਂ ਵੀ ਸਾਰੇ ਤਾਂ ਨਹੀਂ ਇਹ ਹੈਗੇ ਨਾ, ਸਾਰਿਆਂ ਨੂੰ ਤਾਂ ਨਹੀਂ ਕਹਿਣਾ, ਇੱਕੋ ਰੱਸੇ ਬੰਨ੍ਹਣਾ ਨਹੀਂ ਹੋਏਗਾ, ਤੇ ਹੋਣਗੇ ਥੋੜ੍ਹੇ ਬਹੁਤੇ, ਪਰ ਕਬੱਡੀ ਇੰਨੀ ਵੀ ਨਸ਼ਿਆਂ 'ਚ ਉਹ ਨਹੀਂ ਹੋਈ ਹੈ ਨਾ ਵੀ ਨਸ਼ੇ ਦੀ ਕਬੱਡੀ ਚੱਲਦੀ ਹੈ।
ਤੇ ਕਹਿ ਸਕਦੇ ਆ ਵੀ ਜਿਹੜਾ ਨਸ਼ਾ ਖੇਡ ਕੇ ਪੱਟਾਂ ਦਾ ਜ਼ੋਰ ਗਰਾਊਂਡਾਂ 'ਚ ਨਹੀਂ ਅਜਮਾਇਆ ਜਾ ਸਕਦਾ, ਇਹ ਤਾਂ ਮਤਲਬ ਕਹਿ ਲਈਏ ਘਰ ਦੀ ਖੁਰਾਕ ਨਾਲ ਹੀ।
ਘਰ ਦੀ ਖੁਰਾਕ ਨਾਲ ਹੀ ਹੈ, ਆਪਦੀ ਮਿਹਨਤ ਨਾਲ ਤੇ ਘਰ ਦੀ ਖੁਰਾਕ ਨਾਲ। ਹੁਣ ਨਸ਼ਾ ਕਰਕੇ ਹੁਣ ਅਮਲੀ ਥੋੜ੍ਹੀ ਖੇਡਣਗੇ ਗਰਾਊਂਡ 'ਚ। ਇਹ ਤਾਂ ਹੁਣ ਇੱਕ ਲੋਕਾਂ ਨੇ ਥੋੜ੍ਹਾ ਬਹੁਤ ਹੋ ਸਕਦਾ, ਪਰ ਇੰਨਾ ਨਹੀਂ ਜਿੰਨਾ ਲੋਕਾਂ ਨੇ ਕਿਹਾ।
ਅੱਛਾ, ਤੁਸੀਂ ਜਿਹੜੀ ਆਹ ਬਣਾਈ ਆ ਮਾਲਵਾ ਕਬੱਡੀ ਲੀਗ, ਤੇ ਇਹ ਕਦੋਂ ਤੋਂ ਜਿਹੜੀ ਇਹਦੀ ਸ਼ੁਰੂਆਤ ਕੀਤੀ ਹੈ ਤੁਸੀਂ?
ਇਹ ਅਸੀਂ 1 ਤਰੀਕ ਤੋਂ ਮੇਰੇ 21 ਤਰੀਕ ਤੋਂ ਮੇਰੇ ਪਿੰਡ ਤੋਂ ਸ਼ੁਰੂਆਤ ਕੀਤੀ ਹੈ। ਉਸ ਤੋਂ ਬਾਅਦ ਵਰਲਡ ਵਾਲ ਮੈਚ ਹੈ ਤੇ ਉਰੇ 100 ਮੈਚ ਹੈ ਆਪਣੇ ਨਵੇਂ ਮੁੰਡਿਆਂ ਦਾ, 21 ਸਾਲਾਂ ਦਾ, ਤੇ ਹੋਰ ਵੀ ਸਾਡੇ ਏਰੀਏ 'ਚ 10-15 ਮੈਚ ਨੇ।
ਤੇ ਕਿੰਨੇ ਕੁ ਜਿਹੜੇ ਨੌਜਵਾਨ ਤੁਹਾਡੇ ਹੁਣ ਅੰਡਰ ਕੰਮ ਸਿੱਖ ਰਹੇ ਨੇ ਜਿਹੜੇ ਕਬੱਡੀ?
ਸਾਡੇ ਕੋਲੇ 100-150 ਪਲੇਅਰ ਆਉਂਦਾ ਜੀ। ਤੇ ਵਰਲਡ ਵਾਲ ਤੇ ਸਾਡਾ ਦੋਵੇਂ ਪਿੰਡਾਂ 'ਚ ਕੈਂਪ ਲੱਗਿਆ ਤੇ ਸਾਡੇ ਨੇੜੇ ਤੇੜੇ ਸਾਰੇ ਬਾਬੇ ਉਹਨਾਂ ਨੇ ਕੈਂਪ ਲਾਇਆ ਉਰੇ ਤੇ ਖਾਤਰੋਂ ਕੈਂਪ ਲੱਗਿਆ, 4-5 ਕੈਂਪ ਲੱਗੇ, ਗੁਰਮੀਤ ਮੰਡੀਆਂ ਨੇ ਵੀ ਲਾਇਆ, ਉਹਨਾਂ ਨੇ ਸਾਰਿਆਂ ਨੇ ਬਹੁਤ ਸਹਿਯੋਗ ਦਿੱਤਾ ਸਾਨੂੰ।
ਬਹੁਤ ਬਹੁਤ ਸ਼ੁਕਰੀਆ।
ਹਾਂਜੀ।
Thank.